ਲੱਗੇ ਹੋਏ ਨੇ ਮੇਰਾ ਲਹੂ।
ਹਲਵਾਈ ਸਾਹਿਬ ਸਾਡੇ ਡਿੱਕੇ ਆ ਗਏ ਆ, ਲਹੂਰ ਦੇਖਿਓ ਜੀ। ਲਓ ਜੀ, ਹਲਵਾਈ ਸਾਹਿਬ ਅਸੀਂ ਅੱਜ ਲਾਇਆ ਪਾਥੀਆਂ ਢੋਣ ਨੂੰ। ਹਾਂ, ਕਿਵੇਂ ਮਹਿਸੂਸ ਹੁੰਦਾ ਅੱਜ? ਹਾਂਜੀ, ਦਰਸ਼ਕਾਂ ਨੂੰ ਦੱਸੀਂ।
ਗੋਡੇ ਕਰਤੇ ਹੱਡ।
ਹੁਣ ਇੱਧਰ ਕਿੱਧਰ ਨੂੰ ਚੱਲਿਆ? ਪਾਥੀਆਂ ਢੋਣੀਆਂ ਨਹੀਂ? ਆ ਜਾ, ਪਾਥੀਆਂ ਲਾਉਣੀਆਂ। ਲਓ ਜੀ, ਖੁੰਡੀ ਵਾਲੀ ਬੇਬੇ ਅੱਜ ਪਥਵਾੜੇ 'ਚ ਆ ਚੁੱਕੀ ਹੈ। ਇਹ ਖੁੰਡੀ ਵਾਲੀ ਬੇਬੇ। ਹਾਂ ਬੇਬੇ, ਕੀ ਕਰਦੀ ਆਂ ਤੂੰ ਇੱਥੇ? ਤਾਂ ਗਿਰਨ ਅੜਕ ਗਏ, ਕਿਉਂ ਪੰਗੇ ਲੈਣ ਲੱਗੀ ਆਂ? ਹਾਂ, ਇਹ ਲੈ, ਇਹ ਦੇ ਗੋਡਾ ਗਿੱਟਾ ਪਹਿਲਾਂ ਤੜਾਈ ਫਿਰਦੀ ਆ, ਇਹ ਫੇਰ ਨਹੀਂ ਹਟਦੀ। ਆ ਹੁਣ ਪੰਗੇ ਲੈਣ ਨੂੰ ਆ ਦੇਖੀਂ ਆ ਕੇ, ਦੇਖ ਗਿੱਟਾ ਤੜਾਈ ਫਿਰਦੀ ਆ। ਮੈਂ ਕਹਿੰਦਾ ਮੇਰੇ ਪੈਸੇ ਨਹੀਂ ਖੜਦੇ। ਦੱਸੀਂ ਆ, ਪੁੱਛੀਦਾ ਕਿ ਨਾ ਤੂੰ ਇੱਥੇ ਕੀ ਕਰਦੀ ਐ? ਹੈਂ? ਤੁਰ ਤੇਤੋਂ ਸਿੱਧੀ ਨਹੀਂ ਹੁੰਦਾ। ਹਲਵਾਈ ਸਾਹਿਬ ਨੂੰ ਸਾਹ ਤੇ ਸਾਹ ਚੜ੍ਹਿਆ, ਬਹੁਤ ਔਖਾ ਹੋਇਆ ਪਿਆ, ਸਾਹ ਨਹੀਂ ਰਲਦਾ।
ਜਿਹੜਾ ਸ਼ਾਮ ਨੂੰ ਉਹਦਾ ਤਾਂ ਰੋਜ਼ ਸਾਹ ਉਤਰਿਆ ਰਹਿੰਦਾ।
ਹੈਂ?
ਰੋਜ਼ ਤਾਂ ਇਹਦਾ ਸਾਹ ਉਤਰਿਆ ਰਹਿੰਦਾ। ਦਾਰੂ ਦਾ ਤਾਂ ਰੋਜ਼ ਦਾ ਪੈਗ ਹੁਣੇ ਪੀ ਕੇ ਪੈ ਜਾ।
ਐ। ਹੈਂ? ਲਓ ਜੀ, ਹਾਂ, ਇਹ ਹੁਣ ਤੈਨੂੰ ਕੀ ਦਿਖਾਇਆ ਇਹਨੇ? ਦਾਰੂ। ਦਾਰੂ ਦਿਖਾਈ ਆ? ਫਿਰ ਤੂੰ ਰੋਕਦੀ ਕਾਹਤੇ ਨਹੀਂ ਇਹਨੂੰ?
ਘੁੱਟ ਘੁੱਟ ਦੇ ਕੇ ਅਗਲਾ ਕਾਣੇ ਕਰ ਦਿੰਦਾ ਇਹਨਾਂ ਨੂੰ।
ਲਓ ਜੀ।
ਚੱਲ ਇੱਧਰ ਹੋ, ਚੱਲ।
ਹਲਵਾਈ ਸਾਹਿਬ ਕਹਿੰਦਾ ਮੈਂ ਹੁਣ ਅੱਜ ਕੈੜਾ ਹੋ ਗਿਆ।
ਆਹੋ, ਤੂੰ ਕੰਮ ਕਰਦੀ ਨੂੰ ਦਿੰਦਾ ਏ। ਆਹੋ।
ਸਾਡੀ ਬਹੂ ਕਹਿੰਦੀ ਭਈ ਤੂੰ ਬੰਦ ਕਰ ਦੇ, ਕਹਿੰਦੀ ਅਸੀਂ ਪਾਥੀਆਂ ਲਾਉਂਦੇ ਆਂ, ਕਿਉਂ ਸਾਡਾ ਜਲੂਸ ਦਿਖਾਉਣਾ? ਇਹ ਜਲੂਸ ਹੈ, ਇਹ ਮਿਹਨਤ ਆ ਆਪਣੀ, ਹੈ ਨਾ? ਮਿਹਨਤ ਨਹੀਂ ਹੈਗੀ? ਕਿੰਨੀਆਂ ਔਖੀਆਂ ਪੱਥੀਆਂ ਨੇ। ਚੱਲ ਚੱਲ ਚੱਲ, ਸ਼ਾਬਾਸ਼। ਤੂੰ ਤਾਂ ਨਾਲ ਪਾਪਾ ਵੀ ਲੈ ਲਿਆ ਵਿਚਾਰਾ। ਦਾ ਕਿੰਨਾ ਇਹ ਹਲਵਾਈ ਦਾ ਕੰਮ ਕਰਦਾ, ਪਾਥੀਆਂ ਢੋਂਦਾ ਹੁਣ ਚੰਗਾ ਲੱਗਦਾ ਹੈਂ? ਲੈ, ਲੋਕ ਤਾਂ ਪਾਥੀਆਂ ਦੇ ਪਾਥੀਆਂ ਘਰ ਨੂੰ ਲਿਆਂਦੇ, ਥੈਲਿਆਂ 'ਚ ਪਾ ਕੇ ਵੀ ਕੋਠੇ ਲਾ ਦਈਏ, ਇਹ ਪਥਵਾੜੇ 'ਚ ਲਿਆ ਲਿਆ ਸਿੱਟਦਾ। ਲਾ ਰਹੇ ਨੇ ਗੁਹਾਰੀ ਜੀ। ਇੱਧਰ ਸਾਡੀ ਲੰਗੜੀ ਬੇਬੇ ਖੜ੍ਹੀ ਆ, ਖੁੰਡੀ ਵਾਲੀ। ਇਹਨੇ ਤਿੰਨ ਚਾਰ ਜਣੇ ਅਸੀਂ ਇਕੱਲੇ ਨੇ ਰੁੱਧੇ ਹੋਏ ਆ। ਇਹ ਕਹਿੰਦੀ ਗੁਹਾਰੀ ਲਾਓ।
ਬਸ ਜਿਹੜੀ ਲੱਗ ਗਈ, ਲੱਗ ਗਈ ਆ। ਜਿਹੜੀ ਲੱਗ ਗਈ, ਲੱਗ ਗਈ, ਗੋਹੇ ਲਾ ਕੇ ਆਪਾਂ ਪਤਲਾ ਪਤਲਾ ਕਰ ਦੇਣੀ ਆ।
ਗੋਹਾ ਵੀ ਲਾਉਣਾ ਇਹਨੂੰ?
ਹਾਂ, ਹਾਂ, ਹੋਰ।
ਫੇਰ ਗੋਹੇ ਨਾਲ ਬਚ ਜਾਂਦੀ ਆ। ਪਾਥੀ ਕੋਈ ਵਿੰਗੀ ਨਾ ਲੱਗ ਜਵੇ।
ਤੇਰੀ ਅੰਮਾ ਹੋ ਹੋਣੀ ਐ।
ਹਾਂ, ਦੇਖ ਲੈ, ਪਾਥੀਆਂ ਦਾ ਗੁੱਸਾ ਮੇਰੇ ਤੇ ਲਾਹੁਣ ਲੱਗੀ ਹੋਈ ਆ। ਦੇਖ ਲਓ ਭਾਈ, ਪਿੰਡਾਂ ਦੇ ਕੰਮ ਕਹਿ ਦਿੰਦਾ ਜੀ ਅਗਲਾ, ਕਹਿੰਦਾ ਪਿੰਡਾਂ ਵਾਲੇ ਕੰਮ। ਦੇਖ ਲਓ ਕਿੰਨੀ ਮਿਹਨਤ ਕਰ ਰਹੇ ਹਾਂ ਅਸੀਂ ਪਾਥੀਆਂ ਦੀ, ਹੈਂ। ਉੱਪਰੋਂ ਮੌਸਮ ਖਰਾਬ ਹੈ ਬਾਈ, ਰੋਟੀ ਵੀ ਖਾਣੀ ਆ ਫਿਰ। ਹੁਣ ਗੈਸ ਮਹਿੰਗਾ ਹੋਇਆ ਹੋਇਆ। ਅਸੀਂ ਕਿਹਾ ਵੀ ਅਸੀਂ ਆਪਣਾ ਬਾਲਣ ਸਾਂਭ ਲਈਏ। ਕੈ ਰੁਪਏ ਪਾਥੀ ਵਿਕਦੀ ਆ?
ਪਤਾ ਨਹੀਂ ਭਾਈ, ਮੈਂ ਵਿਕਦੀ ਆ।
ਵਿਕ ਜਾਂਦੀ ਆ ਪਾਥੀ?
ਓਏ ਮੰਨੀ।
ਇਹਦਾ ਵਿਚਾਰਾ ਪਾਪਾ ਮਾਰਨੇ ਵਾਲਾ ਕਰਿਆ ਪਿਆ, ਦੇਖ ਤਾਂ ਸੀ ਕੀ ਲਹੂਰ ਕਰਾਉਂਦੇ ਉਹਦੇ ਤੁਸੀਂ। ਹੈਂ? ਚਲੋ ਜੀ, ਚੱਲਿਆ ਵਿਚਾਰਾ ਫੇਰ। ਜੀ ਅਸੀਂ ਤਾਂ ਆਪਣਾ ਗੋਹਾ ਲਾ ਕੇ ਬੰਦ ਕਰਤੇ ਵੀ ਮੀਂਹ ਕਣੀ ਦਾ ਕੋਈ ਪਤਾ ਨਹੀਂ ਹੈਗਾ। ਤੇ ਇੱਧਰ ਗੁਹਾਰੀ ਚੱਲ ਰਹੀ ਆ ਹੁਣ। ਬਾਕੀ ਆਹ ਰਾਤ ਇੱਥੇ ਜਨਰੇਟਰ ਲਾਤਾ, ਕਹਿੰਦੇ ਟੋਬੇ ਦਾ ਪਾਣੀ ਵੀ ਕੱਢਣਾ। ਲਓ ਜੀ, ਮੈਨੂੰ ਲੱਗਦਾ ਵੀ ਅੱਜ ਲੇਟ ਹੋ ਗਏ। ਤੇ ਇਹਦੇ ਆਲੇ ਦੁਆਲੇ ਸਰਦਲ ਬਣਾਉਣੀ ਆ, ਕਹਿੰਦੇ ਵੀ ਸਾਫ਼ ਸਫਾਈਆ ਕਰਕੇ ਐਨ ਵਧੀਆ ਤੁਰਨ ਫਿਰਨ ਨੂੰ ਘੁੰਮਣ ਫਿਰੀ। ਉਹ ਸਾਹਮਣੇ ਪਰੇ ਜਨਰੇਟਰ ਲੱਗਿਆ ਹੋਇਆ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਮੇਰਾ ਵੀਰ। ਗਾਹਾਂ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਤੇ ਜ਼ਰੂਰ ਕਰ ਦਿਆ ਕਰੋ। ਲਓ ਜੀ, ਇਹ ਸਾਡੇ ਪਿੰਡਾਂ ਦੇ ਲੋਕ ਨੇ, ਬੀਬੀਆਂ। ਇਹ ਬੀਬੀ ਤੂੰ ਘਰ ਬੈਠ ਜਾਂਦੀ, ਹੈਂ? ਤੇ ਤੂੰ ਘਰ ਨਹੀਂ ਬੈਠ ਹੋਇਆ ਤੇ ਇਹਦਾ ਗਿੱਟਾ ਤਾਂ ਪਹਿਲਾਂ ਹੀ ਤੇਰਾ ਦੁਖਦਾ। ਹੈਂ? ਹੁਣ ਤੇ ਆਪ ਤਾਂ ਹੁੰਦਾ ਨਹੀਂ ਤਾਂ ਨਾਲ ਹੋਰ ਤਿੰਨ ਨੇ ਰੁੱਧ ਲਏ।
ਕੱਢ ਕੇ ਹਟ ਜਾਣਗੇ।
ਨਾ ਤਾਂ ਪਾਪਾ ਵੀ ਰੁੱਧ ਲਿਆ ਨਾਲ।
ਬਸ ਹੁਣ ਠੀਕ ਹੋ ਗਿਆ, ਬਥੇਰੇ
ਉਹ ਹੁਣ ਨਿਬੜ ਗਿਆ ਕੰਮ?
ਨਿਬੜ ਗਿਆ ਹੁਣ ਬਸ।
ਚੱਲ ਠੀਕ ਆ। ਲਓ ਜੀ, ਗੁਹਾਰੀ ਲੱਗ ਗਈ ਹੁਣ। ਬਾਕੀ ਤੁਸੀਂ ਦੇਖ ਸਕਦੇ ਹੋ ਮੌਸਮ ਖਰਾਬ ਆ, ਹਵਾ ਚੱਲਦੀ ਆ, ਬੱਦਲਵਾਈ ਦਾ ਕੋਈ ਪਤਾ ਨਹੀਂ ਕਦੋਂ ਮੀਂਹ ਕਣੀ ਆ ਜਾਵੇ। ਤੇ ਤਾਂ ਕਰਕੇ ਅਸੀਂ ਪਾਥੀਆਂ ਸਾਂਭਣ ਲੱਗੇ ਹੋਏ ਆ ਜੀ, ਵੀ ਫਿਰ ਵੀ ਮਿਹਨਤ ਕਰੀ ਹੋਈ ਆ, ਖਰਾਬ ਨਾ ਹੋ ਜਾਵੇ।